ਕਿਉਂ?
ਬਸ ਯਾਰ ਜਾਨਵੀ, ਵਧੀਆ। ਜਾਨਵੀ, ਅੱਜ ਖਾਣ ਵਾਸਤੇ ਕੁਛ ਵੀ ਨਹੀਂ ਲੈ ਕੇ ਆਈ?
ਆਈਆਂ, ਵਿਖਾਨੀ ਆ।
ਹਾਂ ਸੱਚ ਜਾਨਵੀ, ਜਲਦੀ ਜਲਦੀ ਵਿਖਾ, ਕੀ ਲੈ ਕੇ ਆਈ ਏ ਤੂੰ?
ਆਹ ਵੇਖੋ, ਅੰਬਰਸਰੇ ਦੇ ਪਾਪੜ ਵੇ ਮੈਂ ਖਾਨੀ ਆ।
ਵਾਹ ਯਾਰ ਜਾਨਵੀ, ਅੰਮ੍ਰਿਤਸਰ ਦੇ ਪਾਪੜ ਖਾਨੀ ਏ।
ਤੂੰ ਕਰੇ ਵੇ ਆਕੜ ਵੇ ਮੈਂ ਸਹਿਨੀ ਆ।
ਅੱਛਾ ਜਾਨਵੀ, ਤੂੰ ਵੀ ਆਕੜ ਸਹਿਨੀ ਏ।
ਅੰਬਰਸਰੇ ਦੇ ਪਾਪੜ ਵੇ ਮੈਂ ਖਾਨੀ ਆ, ਤੂੰ ਕਰੇ ਵੇ ਆਕੜ ਵੇ ਮੈਂ ਸਹਿਨੀ ਆ।
ਹਾਂ ਜਾਨਵੀ, ਫੇਰ ਅੱਗੇ?
ਮੇਰੀ ਗੋਦੀ ਤੇਰੇ ਹੱਥ, ਤੇਰੀ ਗੁੱਤ ਮੇਰੇ ਹੱਥ, ਤੂੰ ਰੱਖਣਾ ਤੇ ਮੈਂ ਤੇਰੇ ਨਾਲ ਵਸੀਆਂ ਤੇ ਹੋਰ ਕੋਈ ਵਸੇ ਵੀ ਨਾ। ਮੈਂ ਤੇਰੇ ਨਾਲ ਕੱਟੀਆਂ ਤੇ ਹੋਰ ਕੋਈ ਕੱਟੇ ਵੀ ਨਾ। ਮੈਂ ਤੇਰੇ ਨਾਲ ਵਸੀਆਂ ਤੇ
ਓਏ ਹੁਣ ਆਹ ਕਿਹੜਾ ਇਹਦੇ ਵਿੱਚ ਭੂਤ ਆ ਗਿਆ ਹੈ? ਉਹ ਕਮਲੀਏ, ਤਾੜੀਆਂ ਹੌਲੀ ਮਾਰ ਲਾ, ਇਹ ਨਾ ਹੁਣ ਤੇਰੇ ਹੱਥਾਂ ਦੀਆਂ ਹੱਡੀਆਂ ਟੁੱਟ ਜਾਣ। ਅੱਗੇ ਤੇਰੇ ਹੱਥ ਮੁਰਗੇ ਦੇ ਪੰਜਿਆਂ ਵਰਗੇ ਨੇ।
ਹੋਰ ਕੋਈ ਕੱਟੇ ਵੀ ਨਾ। ਮੈਂ ਤੇਰੇ ਨਾਲ ਵਸੀਆਂ ਤੇ
ਉੱਪਰੋਂ ਖਾਂਦੀ ਵੀ ਪਾਪੜ ਏ ਤੇ ਲੱਗਦੀ ਵੀ ਪਾਪੜ ਏ। ਉਹ ਕਮਲੀਏ, ਤੇਰੇ ਨਾਲ ਵਜਨ ਤਾਂ ਜ਼ਿਆਦਾ ਪਾਪੜ ਦਾ ਹੀ ਏ।